ਇੱਥੇ ਸੰਗਰੂਰ ਦੇ ਨਜ਼ਦੀਕੀ ਪਿੰਡ ਨਮੋਲ ਦਾ ਇੱਕ ਨੌਜਵਾਨ ਜਿਹੜਾ ਆਰਮੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ, ਬੀਤੀ ਸ਼ਾਮ ਇੱਕ ਸੜਕ ਹਾਦਸੇ ਦੇ ਵਿੱਚ ਸਿੱਕਿਮ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਹੈ ਉਸ ਦੇ ਜੱਦੀ ਪਿੰਡ ਨਮੋਲ ਦੇ ਵਿੱਚ ਪਹੁੰਚਣੀ ਸੀਗੀ। ਤਾਂ ਜਦੋਂ ਆਰਮੀ ਦੇ ਅਫਸਰ ਫੋਨ ਕਰਦੇ ਆ ਘਰੇ ਕਿ ਡੈੱਡ ਬਾਡੀ ਪਹੁੰਚਣੀ ਆ, ਤੁਸੀਂ ਇੱਕ ਫਰੀਜ਼ਰ ਦਾ ਇੰਤਜ਼ਾਮ ਕਰ ਲਓ, ਤਾਂ ਪਰਿਵਾਰਕ ਮੈਂਬਰ ਇੱਕ ਪਾਸੇ ਤਾਂ ਉਹਨਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਉਹਨਾਂ ਦਾ ਨੌਜਵਾਨ ਪੁੱਤ ਜਿਹੜਾ ਆ ਆਰਮੀ ਦੇ ਵਿੱਚ ਸਰਵਿਸ ਕਰ ਰਿਹਾ ਸੀ, ਲਾਂਸ ਨਾਇਕ ਦੀ ਡਿਊਟੀ ਨਿਭਾ ਰਿਹਾ ਸੀਗਾ ਔਰ ਇੱਕ ਸੜਕੀ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਗਈ। ਤਾਂ ਉਹਦੀ ਜਦੋਂ ਡੈੱਡ ਬਾਡੀ ਇੱਥੇ ਪਿੰਡ ਆਉਣੀ ਸੀਗੀ ਤਾਂ ਪਰਿਵਾਰ ਵਾਲੇ ਫਰੀਜ਼ਰ ਮੰਗਣ ਦੇ ਵਾਸਤੇ ਸਿਵਲ ਹਸਪਤਾਲ ਚਲੇ ਜਾਂਦੇ ਆ। ਤਾਂ ਪਰਿਵਾਰ ਨੇ ਇਲਜ਼ਾਮ ਲਾਇਆ ਹੈ ਕਿ ਐਸਐਮਓ ਦਾ ਕਹਿਣਾ ਹੈ ਕਿ ਜਦੋਂ ਖਾਲੀ ਹੋਏਗਾ ਫਰੀਜ਼ਰ ਉਦੋਂ ਦੇ ਦਿਆਂਗੇ, ਉਦੋਂ ਪਤਾ ਕਰ ਲਿਓ, ਫਿਲਹਾਲ ਨਹੀਂ ਹੈ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਪੁੱਤ ਚੜ੍ਹਦੀ ਵਰੇਸ ਨੌਜਵਾਨ ਉਮਰ ਦੇ ਵਿੱਚ ਇਸ ਦੁਨੀਆ ਤੋਂ ਚਲਿਆ ਗਿਆ ਸੜਕੀ ਹਾਦਸੇ ਦੇ ਵਿੱਚ, ਦੇਸ਼ ਲਈ ਉਹ ਸੇਵਾਵਾਂ ਨਿਭਾ ਰਿਹਾ ਸੀ, ਸਿੱਕਮ ਦੇ ਵਿੱਚ ਉਹਦੀ ਡਿਊਟੀ ਸੀਗੀ ਔਰ ਸੜਕ ਬਣਾ ਰਹੇ ਸੀ ਕੰਕਰੀਟ ਵਾਲੀ, ਔਰ ਮਸ਼ੀਨ ਦੇ ਨਾਲ ਕੋਈ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਹੁਣ ਡੈੱਡ ਬਾਡੀ ਪਹੁੰਚਣੀ ਹੈ, ਫਰੀਜ਼ਰ ਲੈਣ ਦੇ ਵਾਸਤੇ ਪਰਿਵਾਰ ਸਿਵਲ ਹਸਪਤਾਲ ਪਹੁੰਚਦਾ ਹੈ ਪਰ ਪਰਿਵਾਰ ਨੂੰ ਫਰੀਜ਼ਰ ਨਹੀਂ ਮਿਲਦਾ। ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਕਹਿ ਦਿੱਤਾ ਜਾਂਦਾ ਹੈ ਤੁਸੀਂ ਧੂਰੀ ਚਲੇ ਜਾਓ, ਤੁਸੀਂ ਮਲੇਰਕੋਟਲੇ ਚਲੇ ਜਾਓ, ਤੁਸੀਂ ਸੁਨਾਮ ਚਲੇ ਜਾਓ, ਪਰ ਅਸੀਂ ਇੱਕ ਸ਼ਹੀਦ ਦਾ ਹੁਣ ਪਰਿਵਾਰ ਹੈ, ਸਾਡਾ ਪੁੱਤ ਜਿਹੜਾ ਸ਼ਹੀਦ ਹੋ ਗਿਆ, ਦੇਸ਼ ਦੇ ਵਾਸਤੇ ਉਹ ਸੇਵਾ ਕਰ ਰਿਹਾ ਸੀ, ਉਹਨੇ ਕੁਰਬਾਨੀ ਦਿੱਤੀ, ਸ਼ਹੀਦ ਹੋ ਗਿਆ, ਤਾਂ ਇੱਕ ਉਹਦੀ ਡੈੱਡ ਬਾਡੀ ਰੱਖਣ ਦੇ ਵਾਸਤੇ ਵੀ ਸਾਨੂੰ ਫਰੀਜ਼ਰ ਨਹੀਂ ਮਿਲ ਰਿਹਾ। ਤਾਂ ਇਸ ਤਰੀਕੇ ਦਾ ਗੁੱਸਾ ਗਿਲਾ ਜਿਹੜਾ ਆ ਉਹ ਪਰਿਵਾਰ ਦਾ ਸਾਹਮਣੇ ਆਇਆ ਹੈ। ਐਸਐਮਓ ਤੇ ਇਲਜ਼ਾਮ ਨੇ ਕਿ ਐਸਐਮਓ ਦਾ ਕਹਿਣਾ ਹੈ ਕਿ ਅਜੇ ਫਰੀਜ਼ਰ ਖਾਲੀ ਨਹੀਂ, ਜਦੋਂ ਹੋਏਗਾ ਉਦੋਂ ਦੇਖ ਲਾਂਗੇ, ਉਦੋਂ ਤੁਹਾਨੂੰ ਦੇ ਦੇਵਾਂਗੇ, ਨਹੀਂ ਤਾਂ ਕਿਤੇ ਹੋਰ ਚਲੇ ਜਾਓ, ਮਤਲਬ ਇੰਤਜ਼ਾਮ ਵੀ ਨਹੀਂ ਕਰਵਾ ਕੇ ਦਿੱਤਾ ਜਾ ਰਿਹਾ। ਤਾਂ ਗੱਲਬਾਤ ਵੀ ਕੀਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਔਰ ਐਸਐਮਓ ਦੇ ਨਾਲ ਵੀ ਕਿ ਆਖਰ ਦੇ ਵਿੱਚ ਕਾਰਨ ਕੀ ਬਣਿਆ, ਕਿਉਂ ਇੱਕ ਸ਼ਹੀਦ ਦੇ ਪਰਿਵਾਰ ਨੂੰ ਭਟਕਣਾ ਪੈ ਰਿਹਾ ਹੈ ਇੱਕ ਫਰੀਜ਼ਰ ਲੈਣ ਦੇ ਵਾਸਤੇ, ਇੱਕ ਆਰਮੀ ਜਵਾਨ ਦੀ ਦੇ ਉਸ ਜਗ੍ਹਾ ਤੇ ਰੱਖਣ ਦੇ ਵਾਸਤੇ, ਕਿਉਂਕਿ ਉਹ ਤਾਂ ਪਰਿਵਾਰ ਪਹਿਲਾਂ ਹੀ ਸਦਮੇ ਦੇ ਵਿੱਚ ਹੈ, ਪਹਿਲਾਂ ਹੀ ਉਹਨਾਂ ਨੂੰ ਬਹੁਤ ਵੱਡਾ ਸਦਮਾ ਲੱਗ ਚੁੱਕਿਆ ਹੈ। ਤਾਂ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਜਗਸੀਰ ਆ ਜੀ, ਨਮੋਲ ਤੋਂ ਆਏ ਜੀ ਅਸੀਂ।
ਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਸੀ ਜੀ, ਅਹ ਸਾਡਾ ਬੱਚਾ ਕੱਲ੍ਹ ਆਰਮੀ ਦੇ ਵਿੱਚ ਐਕਸਪਾਇਰ ਹੋ ਗਿਆ ਤੇ ਉਹਦੀ ਡੈੱਡ ਬੋਡੀ ਆਉਣੀ ਹੈ ਕੱਲ੍ਹ ਸ਼ਾਮ ਤੱਕ। ਤੇ ਇਹ ਮੁੰਡਾ ਵੀ ਆਰਮੀ ਦੇ ਵਿੱਚ, ਉਹਨਾਂ ਦਾ ਭਰਾ, ਇਹਨਾਂ ਨਾਲ ਇਹਨਾਂ ਦੀ ਅਫਸਰ ਦੇ ਨਾਲ ਗੱਲ ਹੋਈ ਆ, ਆਰਮੀ ਦੇ ਅਫਸਰ ਦੇ ਨਾਲ। ਉਹ ਕਹਿੰਦੇ ਵੀ ਕੱਲ੍ਹ ਨੂੰ ਲੇਟ ਹੋ ਸਕਦੇ ਆ, ਵੀ ਤੁਸੀਂ ਹਸਪੀਟਲ ਦੇ ਵਿੱਚ ਫਰੀਜ਼ਰ ਦਾ ਪ੍ਰਬੰਧ ਰੱਖੋ, ਉਹਦੇ ਲਈ ਤੁਸੀਂ ਸਿਵਲ ਹਸਪੀਟਲ ਜਾਓ। ਤੇ ਅਸੀਂ ਉਹਦੇ ਫਰੀਜ਼ਰ ਵਾਸਤੇ ਐਸਐਮਓ ਸਾਹਿਬ ਨੂੰ ਮਿਲਣ ਆਏ ਸੀਗੇ ਤੇ ਵੀ ਸਾਨੂੰ ਫਰੀਜ਼ਰ ਚਾਹੀਦਾ ਗਾ ਕੱਲ੍ਹ ਨੂੰ।
ਉਹ ਕਹਿੰਦੇ ਵੀ ਸਾਡੇ ਕੋਲ ਪੰਜ ਨੇਗੇ, ਫਿਲਹਾਲ ਚਾਰ ਚੱਲਦੇ ਨੇ, ਮੌਕੇ 'ਤੇ ਵਿਹਲਾ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਅਸੀਂ ਆਖਿਆ ਜੀ ਵੀ ਸਾਨੂੰ ਪਹਿਲਾਂ ਕਲੀਅਰ ਕਰ ਦਿਓ, ਅਤੇ ਉਹ ਕਹਿੰਦੇ ਵੀ ਪਹਿਲਾਂ ਤਾਂ ਨਹੀਂ ਹੋ ਸਕਦਾ ਕਲੀਅਰ, ਵੀ ਪਹਿਲਾਂ ਜੇ ਕੋਈ ਹੋਰ ਆ ਗਿਆ ਫਿਰ ਅਸੀਂ ਉਹਨੂੰ ਕੀ ਕਹਾਂਗੇ। ਜਦੋਂ ਉਹ ਕਹਿੰਦੇ ਭਵਾਨੀਗੜ੍ਹ ਆ ਗਏ ਤੁਸੀਂ, ਉਦੋਂ ਉਹ ਕਰ ਦਿਓ।
ਬਾਈ ਜੀ, ਕਿਵੇਂ ਦੇਖਦੇ ਹੋ ਇਸ ਤਰੀਕੇ ਦੀ ਮਨਾਹੀ ਕਰਨੀ ਇੱਕ ਆਰਮੀ ਵਾਲਾ?
ਸਾਨੂੰ ਤਾਂ ਜੀ ਠੀਕ ਨਹੀਂ ਲੱਗਿਆ ਇਹਨਾਂ ਦਾ ਵਿਵਹਾਰ ਵੀ ਇੱਕ ਸ਼ਹੀਦ ਪਰਿਵਾਰ ਆ ਲਾ ਲਓ, ਉਹਨਾਂ ਦਾ ਭਰਾ ਹੈਗਾ, ਉਹ ਦੇਸ਼ ਦੀ ਖਾਤਰ ਕਹਿੰਦੇ ਨੇ ਵੀ ਸਰਕਾਰਾਂ ਉਹਨਾਂ ਵਾਸਤੇ ਸਾਰਾ ਸਿਸਟਮ ਤਾਣਾ ਬਾਣਾ ਲੱਗਿਆ ਹੋਇਆ, ਇੱਕ ਪਾਸੇ ਇੱਕ ਫਰੀਜ਼ਰ ਨਹੀਂ ਮਤਲਬ ਦੇ ਸਕਦੇ।
ਇਹ ਗੱਲ ਤੁਸੀਂ ਰੱਖੀ ਸੀ ਉਹਨਾਂ ਕੋਲ ਇੱਕ ਆਰਮੀ ਮੈਨ ਦੀ ਡੈਥ?
ਕਿਹਾ ਸੀ ਉਹਨਾਂ ਨੂੰ ਵੀ ਜੀ ਸਾਨੂੰ ਘੱਟੋ ਘੱਟ ਤੁਸੀਂ ਦੋ ਘੰਟੇ ਪਹਿਲਾਂ ਸਾਨੂੰ ਕਲੀਅਰ ਤਾਂ ਕਰ ਦਿਓ ਨਾ ਸਾਨੂੰ, ਵੀ ਅਸੀਂ ਕੀ ਕਹਾਂਗੇ ਉਹਨਾਂ ਨੂੰ ਵੀ ਮੌਕੇ 'ਤੇ।
ਹੂੰ ਹੂੰ
ਪ੍ਰਾਈਵੇਟ ਵੀ ਤਾਂ ਲੈ ਕੇ ਦੇ ਸਕਦੇ ਸੀ ਕਿਤੋਂ, ਇੰਤਜ਼ਾਮ ਕਰ ਸਕਦੇ ਸੀ।
ਹਾਂਜੀ, ਇੰਤਜ਼ਾਮ ਵੀ ਕਰ ਸਕਦੇ ਨੇ, ਬਾਕੀ ਕਹਿੰਦੇ ਰਹੇ ਵੀ ਮਿਲ ਵੀ ਜਾਊਗਾ।
ਹੂੰ
ਅਸੀਂ ਆਖਿਆ ਕਲੀਅਰ ਕਰੋ ਸਾਨੂੰ, ਕਲੀਅਰ ਤੋਂ ਬਿਨਾਂ ਅਸੀਂ ਆਰਮੀ ਨੂੰ ਕੀ ਕਹਾਂਗੇ।
ਤੁਸੀਂ ਤੁਹਾਨੂੰ ਦੱਸਿਆ ਸੀਗਾ ਵੀ ਐਦਾਂ ਕਰਕੇ ਸ਼ਹੀਦ ਹੋਇਆ ਗਿਆ?
ਹਾਂਜੀ, ਬਿਲਕੁਲ ਦੱਸਿਆ ਜੀ।
ਹੂੰ ਤਾਂ ਫਿਰ ਹੁਣ ਤੁਸੀਂ ਕੀ ਪ੍ਰਬੰਧ ਕਰ ਰਹੇ ਹੋਗੇ?
ਅਸੀਂ ਦੇਖਦੇ ਹਾਂ ਜੀ, ਨਹੀਂ ਫਿਰ ਸੁਨਾਮ ਜਾ ਰਹੇ ਸੀਗੇ ਵੀ ਚਲੋ ਸੁਨਾਮ ਹਸਪੀਟਲ 'ਚ ਪਤਾ ਕਰਦੇ ਹਾਂ।
ਭਟਕ ਰਹੇ ਹੋ।
ਮਤਲਬ ਕਿ ਪ੍ਰਾਈਵੇਟ ਪਤਾ ਕਰ ਰਹੇ ਹੋ ਤੁਸੀਂ?
ਪ੍ਰਾਈਵੇਟ ਤਾਂ ਸਾਡਾ ਇਹ ਸੀ ਵੀ ਚਲੋ ਸਰਕਾਰੀ ਆ ਹੈ ਨਾ ਜੀ, ਸਰਕਾਰੀ ਦੇ ਵਿੱਚ ਹੀ ਹੋਣਾ ਚਾਹੀਦਾ, ਕਿਉਂਕਿ ਮੁਲਾਜ਼ਮ ਵੀ ਸਰਕਾਰੀ ਸੀਗਾ, ਘੱਟੋ ਘੱਟ ਉਹਦਾ ਅਰੇਂਜਮੈਂਟ ਤਾਂ ਸਰਕਾਰ ਨੂੰ ਕਰਨਾ ਹੀ ਚਾਹੀਦਾ।
ਹੂੰ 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 ਹੂੰ
ਇਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਜੀ, ਜਦੋਂ ਇੱਕ ਆਰਮੀ ਦੇ ਬੰਦੇ ਵਾਸਤੇ ਨਹੀਂ ਫਰੀਜ਼ਰ ਮਿਲ ਸਕਦਾ, ਆਮ ਬੰਦੇ ਲਈ ਕੀ ਹੋਊਗਾ।
ਹੂੰ ਹੂੰ।
ਨਹੀਂ, ਫਰਿੱਜ ਸਾਡੇ ਕੋਲ ਛੇ ਨੇ ਜੀ ਮੋਰਚਰੀ 'ਚ, ਠੀਕ ਹੈ। ਅੱਜ ਪੰਜ ਪੋਸਟਮਾਰਟਮ ਹੋ ਗਏ ਨੇ, ਪੰਜਵਾਂ ਹੁਣ ਹੋ ਰਿਹਾ। ਜਦੋਂ ਇਹ ਮੇਰੇ ਕੋਲ ਫੈਮਿਲੀ ਆ ਕੇ ਗਈ ਹੈ ਵੀ ਸਾਡੀ ਬੋਡੀ ਕੱਲ੍ਹ ਨੂੰ ਆਉਣੀ ਹੈ ਸ਼ਾਮ ਤੱਕ, ਵੀ ਸਾਡੀ ਕੱਲ੍ਹ ਨੂੰ ਫਰਿੱਜ 'ਚ ਰਖਾ ਲਿਓ ਬੋਡੀ।
ਹੂੰ।
ਇਹਨਾਂ ਨੂੰ ਮੈਂ ਕਿਹਾ ਵੀ ਫਰਿੱਜ ਖਾਲੀ ਹੋਇਆ, ਅਵੇਲੇਬਲ ਹੋਇਆ, ਤੁਹਾਨੂੰ ਜ਼ਰੂਰ ਮਿਲੂਗਾ ਜੀ। ਤੇ ਐਮਰਜੈਂਸੀ 'ਚ ਸਾਡੇ ਈ ਐਮ ਓ ਹੁੰਦੇ ਰਾਊਂਡ ਦਾ ਕਲੋਕ, ਉਹਨੂੰ ਆ ਕੇ ਤੁਸੀਂ ਦੱਸਣਾ ਵੀ ਸਾਡੀ ਬੋਡੀ ਆ ਗਈ, ਰਖਵਾ ਲੂਗਾ ਫਰਿੱਜ।
ਹੂੰ
ਰਾਤ ਨੂੰ ਆਵੇ, ਅੱਧੀ ਰਾਤ ਨੂੰ ਆਵੇ, ਜਦੋਂ ਮਰਜ਼ੀ ਆਵੇ।
ਸਰ ਜੀ, ਬਾਈ ਚਾਂਸ ਨਾ ਮਤਲਬ ਕਿ ਕਿਉਂਕਿ ਕੁਦਰਤੀ ਕੋਈ ਉਸ ਸਮੇਂ ਜਦੋਂ ਡੈੱਡ ਬੋਡੀ ਆਉਣੀ ਹੋਵੇ, ਨਾ ਵਿਹਲਾ ਹੋਵੇ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਹੋ ਫਿਰ ਉਸ ਬਾਅਦ?
ਫਿਰ ਉਸ ਵੇਲੇ ਸਾਡੇ ਕੋਲ ਧੂਰੀ ਜਾਂ ਸੁਨਾਮ, ਉਹ 'ਚ ਸਰਕਾਰੀ 'ਚ ਹੈਗੇ ਨੇ, ਜਾਂ ਫਿਰ ਰਾਮਬਾਗ 'ਚ ਵੀ ਅਸੀਂ ਰਖਵਾ ਸਕਦੇ ਹਾਂ।
ਹੂੰ।
ਜਦੋਂ ਸਾਡੇ ਕੋਲੇ ਵੱਧ ਜਾਂਦੀਆਂ ਨੇ ਬੋਡੀਆਂ, ਅਸੀਂ ਉੱਥੇ ਰਖ- ਰਾਮਬਾਗ 'ਚ ਰਖਵਾਉਂਦੇ ਹਾਂ ਜੀ।
ਸਰ, ਕਿਵੇਂ ਦੇਖਦੇ ਹੋ, ਇੱਕ ਫੌਜੀ ਸ਼ਹੀਦ ਹੋਇਆ ਸਰਕਾਰੀ ਸਨਮਾਨਾਂ ਦੇ ਨਾਲ, ਕਿਤੇ ਨਾ ਕਿਤੇ ਸਾਰਾ ਕੁਝ ਹੋਊਗਾ, ਤੇ ਉੱਥੇ ਆਪਾਂ ਕਹਿ ਰਹੇ ਹਾਂ ਕਿ ਫਾਰਮੈਲਿਟੀ ਤੁਹਾਨੂੰ ਅੱਧਾ ਘੰਟਾ ਪਹਿਲਾਂ ਆ ਕੇ ਦੱਸਣਾ ਪਏਗਾ, ਫਾਰਮੈਲਿਟੀ ਕਰਨੀ ਪਏਗੀ, ਫਾਰਮ ਭਰਨਾ।
ਬਿਲਕੁਲ ਸਹੀ ਹੈ, ਉਹਦੇ ਲਈ ਅਸੀਂ ਬੁੱਕ ਫਾਰਮੈਲਿਟੀ ਕੋਈ ਨਹੀਂ ਹੈਗੀ ਇਹਦੀ।
ਉਹਨਾਂ ਨੇ ਕਿਹਾ ਕਿ ਐਪਲੀਕੇਸ਼ਨ ਕਿਹਾ ਗਿਆ ਸਾਨੂੰ ਕਿ ਲਿਖ ਕੇ ਦੇਣੀ ਪਵੇ।
ਐਪਲੀਕੇਸ਼ਨ ਤਾਂ ਲਿਖਾਂਗੇ ਨਾ, ਜਿਵੇਂ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ, ਅਸੀਂ ਬੋਡੀ ਰੱਖਣੀ ਹੈ, ਅਸੀਂ ਸੰਸਕਾਰ ਕੱਲ੍ਹ ਨੂੰ ਕਰਾਂਗੇ ਜਾਂ ਦੋ ਦਿਨਾਂ ਨੂੰ ਕਰਾਂਗੇ ਜੇ ਰਿਸ਼ਤੇਦਾਰ ਆ ਰਹੇ ਨੇ, ਵੀ ਅਸੀਂ ਸਿਰਫ ਬੋਡੀ ਰੱਖਣੀ, ਉਹ ਤਾਂ ਆਪਾਂ ਨੂੰ ਕਰਨਾ ਪਊ।
ਹੂੰ ਹੂੰ ਉਹ ਮੌਕੇ ਦੀ ਮੌਕੇ ਲਿਖ ਕੇ ਦੇਣਾ ਪਊਗਾ।
ਹਾਂਜੀ ਹਾਂਜੀ, ਉਹ ਈ ਐਮ ਓ ਕੋਲੇ ਪਾਵਰਾਂ ਨੇ, ਉਹ ਅਲਾਓ ਕਰ ਦਿੰਦਾ ਨਾਲ ਦੀ ਨਾਲ, ਜਦੋਂ ਮਰਜ਼ੀ ਆਵੇ ਜੀ, ਚੌਵੀ ਘੰਟੇ 'ਚ।
ਜੇਕਰ ਰਾਤ ਨੂੰ ਦੋ ਵਜੇ ਜਾਂ ਤਿੰਨ ਵਜੇ, ਹੂੰ ਜੇਕਰ ਉਸ ਟਾਈਮ ਨਾ ਤੁਹਾਡੇ ਕੋਲ ਫਰਿੱਜ ਨਾ ਹੋਵੇ ਤਾਂ?
ਫਿਰ ਅਸੀਂ ਧੂਰੀ ਜਾਂ ਸੁਨਾਮ ਭੇਜ ਦਾਂਗੇ ਜਾਂ ਰਾਮਬਾਗ 'ਚ ਵੀ ਰਖਵਾ ਸਕਦੇ ਹਾਂ।
ਸਰ, ਇਹ ਪਰਿਵਾਰ ਨੂੰ ਦੱਸਿਆ ਗਿਆ ਸੀ ਪਹਿਲਾਂ ਉਸ ਸਮੇਂ ਵੀ ਤੁਹਾਡਾ ਅਵੇਲੇਬਲ ਹੋਣਾ?
ਬਿਲਕੁਲ ਬਿਲਕੁਲ ਦੱਸਿਆ, ਦੱਸ ਪੁੱਛੋ। ਹਾਂਜੀ ਹਾਂਜੀ,
ਨਹੀਂ, ਉਹ ਤਾਂ ਕਹਿੰਦੇ ਸਰ ਖੁਦ ਕਹਿ ਰਹੇ ਨੇ ਕਿ ਸਾਨੂੰ ਸੁਨਾਮ ਭੇਜਿਆ, ਅਸੀਂ ਆਪਣੇ ਆਪ ਸੁਨਾਮ ਜਾ ਰਹੇ ਹਾਂ ਸਾਨੂੰ।
ਜਦੋਂ ਬੋਡੀ ਆਊਗੀ, ਮੈਂ ਇਹਨਾਂ ਨੂੰ ਕਿਹਾ ਜੇ ਨਾ ਖਾਲੀ ਹੋਇਆ ਫਿਰ ਅਸੀਂ ਸੁਨਾਮ ਜਾਂ ਧੂਰੀ ਵੀ ਰਖਵਾ ਸਕਦੇ ਹਾਂ ਜਾਂ ਰਾਮਬਾਗ 'ਚ ਵੀ ਰਖਵਾ।
ਹੂੰ
ਇਹ ਕਹਿੰਦੇ ਸਾਡੇ ਕੋਲ ਆਪਣਾ ਫਰਿੱਜ ਵੀ ਹੈਗਾ, ਮੈਂ ਫਿਰ ਕੋਈ ਰੌਲਾ ਨਹੀਂ ਹੈਗਾ ਅਸੀਂ ਉਹ।
ਉਹ ਕਹਿੰਦੇ ਬਾਕਸ ਦੇ ਵਿੱਚ ਜੇਕਰ ਬਾਡੀ ਆਊ ਤਾਂ ਬਾਕਸ ਦੇ ਵਿੱਚ ਉਹ ਨਹੀਂ ਟਿਕਦਾ ਫਰਿੱਜ ਦੇ ਵਿੱਚ।
ਨਹੀਂ ਸਰ, ਉਹ ਤਾਂ ਫਿਰ ਅਸੀਂ ਇੰਤਜ਼ਾਮ ਕੋਈ ਨਾ ਕੋਈ ਕਰਾਂਗੇ ਹੀ ਨਾ ਜੀ।
ਹੂੰ
ਉਹ ਤਾਂ ਅਸੀਂ ਸ਼ਹੀਦ ਆ ਤਾਂ ਕੁਛ ਨਾ ਕੁਛ ਤਾਂ ਕਰਾਂਗੇ।
ਹੂੰ।
ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਊ?
ਅੱਜ ਦੀ ਹੁਣ ਕੱਲ੍ਹ ਨੂੰ ਆਉਣੀ ਹੈ ਬੋਡੀ।
ਹਾਂ, ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਊ? ਤੁਸੀਂ ਤਾਂ ਪਹਿਲਾਂ ਕਹਿ ਰਹੇ ਸੀ ਆਫ the record.
fridge ਅਸੀਂ ਕੋਈ ਨਾ ਕੋਈ, ਜਿਵੇਂ ਦੇਖੋ ਸਰ, ਫਰਿੱਜ ਖਾਲੀ ਹੋਇਆ ਤਾਂ ਕੋਈ ਰੌਲਾ ਹੀ ਨਹੀਂ। ਫਰਿੱਜ ਨਾ ਖਾਲੀ ਹੋਇਆ ਤਾਂ ਅਸੀਂ ਕੋਈ ਇੰਤਜ਼ਾਮ ਕਰਾਂਗੇ, ਚਾਹੇ ਸੁਨਾਮ ਰਖਵਾਈਏ, ਚਾਹੇ ਧੂਰੀ ਰਖਵਾਈਏ, ਕਿਤੇ ਵੀ ਰਖਵਾਈਏ।
ਇੱਕ ਮਿੰਟ ਸਰ, ਪਰਿਵਾਰ ਹੁਣੀ ਖੜਾ, ਇਹ ਕਹਿੰਦੇ ਇਹਨਾਂ ਨੇ ਤੁਸੀਂ ਕਿਹਾ ਨਹੀਂ ਹੈਗਾ।
ਤੁਸੀਂ ਨਹੀਂ ਕਿਹਾ ਜੀ ਵੀ ਅਸੀਂ ਅਰੇਂਜਮੈਂਟ ਕਰਾਂਗੇ, ਤੁਸੀਂ ਕਿਹਾ ਵੀ ਤੁਸੀਂ ਪਤਾ ਕਰ ਲਿਓ।
ਪਤਾ ਤਾਂ ਇਹੀ ਕਰ ਲਿਓ ਵੀ ਖਾਲੀ ਹੈ ਕਿ ਨਹੀਂ ਮੌਕੇ ਤੇ।
ਹਾਂਜੀ, ਸਾਨੂੰ ਕਿਹਾ, ਫਿਰ ਅਸੀਂ ਪਤਾ ਕਰਨ ਜਾ ਰਹੇ ਸੀ।
ਹਾਂ, ਅਸੀਂ ਜਦੋਂ ਨਾ ਹੋਇਆ ਉਰੇ।
ਉਹੀ ਗੱਲ, ਆਪਣੇ ਆਪ ਹੀ ਜਾ ਰਹੇ ਸੀ।
ਹੂੰ ਤੇ ਤੁਸੀਂ ਤਾਂ ਆਪਣੇ ਆਪ ਪਤਾ ਕਰਨੇ ਜਾ ਰਹੇ ਹੋ ਨਾ? ਤੁਹਾਨੂੰ ਕੀ ਤੁਹਾਨੂੰ ਤੁਹਾਨੂੰ ਕੀ ਕਿਹਾ ਸਰ ਇਹਨਾਂ ਨੇ?
ਨਹੀਂ, ਹੁਣ ਥੋੜੀ ਸਰ
ਤੁਹਾਨੂੰ ਕੀ ਕਿਹਾ ਸੀ ਤੁਸੀਂ?
ਨਹੀਂ, ਸਾਨੂੰ ਤਾਂ ਇਹ ਕਿਹਾ ਜੀ ਵੀ ਜਦੋਂ ਉਹ ਭਵਾਨੀਗੜ੍ਹ ਆ ਗਏ, ਭਵਾਨੀਗੜ੍ਹ ਤੋਂ ਉਦੋਂ ਸਾਨੂੰ ਤੁਸੀਂ ਦੱਸ ਦਿਓ, ਜੇ ਉਰੇ ਵਿਹਲਾ ਹੋਊਗਾ ਤਾਂ ਅਸੀਂ ਉਰੇ ਉਹ ਕਰਾਂਗੇ, ਜੇ ਨਾ ਵਿਹਲਾ ਹੋਇਆ ਜੇ
ਹੂੰ ਜੇ ਨਾ ਵਿਹਲਾ ਹੋਇਆ ਫਿਰ?
ਇਹ ਤਾਂ ਗੱਲ ਹੋਈ ਨਹੀਂ।
ਰਾਮਬਾਗ ਜਾਂ ਵੀ ਤੁਸੀਂ ਪਤਾ ਕਰ ਲਿਓ।
ਹੋਰ ਪਤਾ ਕਰ ਲਓ।
ਹਾਂਜੀ, ਅਸੀਂ ਇਹ ਨਹੀਂ ਕਿਹਾ ਵੀ ਅਸੀਂ ਪ੍ਰਬੰਧ ਕਰ।
ਪ੍ਰਬੰਧ ਸਰ, ਜਦੋਂ ਇਹੀ ਮੈਂ ਇਹਨੂੰ ਕਿਹਾ ਸੀ ਵੀ ਬੋਦਰੇਸ਼ਨ ਨਾ ਹੋਵੇ ਕੋਈ, ਅਸੀਂ ਜੇ ਇੱਥੇ ਖਾਲੀ ਹੋਇਆ ਤਾਂ ਦੋਦੀ ਰੱਖਿਆ ਜਾਊਗਾ। ਨਹੀਂ ਇਹ ਇਹ ਮਤਲਬ ਇਹਨਾਂ ਨੂੰ ਇਹੀ ਵੀ ਬੋਡੀ ਪਹਿਲਾਂ ਇੱਥੇ ਆਵੇ, ਫਿਰ ਕਿਤੇ ਹੋਰ, ਅਸੀਂ ਉਸ ਦੇ ਹਿਸਾਬ ਨਾਲ ਹੀ ਉਹਨਾਂ ਸੁਨਾਮ ਵਾਲਿਆਂ ਨੂੰ ਕਹਿ ਦਾਂਗੇ ਵੀ ਉਧਰ ਭਵਾਨੀਗੜ੍ਹ ਤੋਂ ਡਾਇਵਰਟ ਹੋ ਜਾਊਗੀ ਜਾਂ ਧੂਰੀ ਚਲੀ ਜਾਊਗੀ, ਵੀ ਇਹ ਇੱਥੇ ਆਵੇ, ਇੱਥੇ ਲਾਓ ਹੁਣ, ਫਿਰ ਅਸੀਂ ਉਹਨੂੰ ਉੱਥੇ ਭੇਜੀਏ, ਉਹਦਾ ਕੋਈ ਉਹ ਨਹੀਂ ਨਾ ਬੰਦਾ।
ਠੀਕ ਹੈ। ਠੀਕ। ਠੀਕ।
ਬੋਡੀ ਹਜੇ ਕੱਲ੍ਹ ਸ਼ਾਮ ਤੱਕ ਆਉਣੀ ਇਹਨਾਂ ਦੀ, ਠੀਕ ਹੈ ਨਾ?
ਠੀਕ।
ਅੱਜ ਤਾਂ ਹੈ ਹੀ ਨਹੀਂ ਬੋਡੀ।
ਠੀਕ।
ਜੇ ਹੁਣ ਹੋਵੇ, ਆਪਾਂ ਹੁਣ ਰਿਜੈਕਟ ਕਰੀਏ, ਫਿਰ ਹੀ ਮੰਨਿਆ ਗੱਲ। ਇੱਦਾਂ ਦੀ ਕੋਈ ਇੱਦਾਂ ਦੀ ਸਿਚੁਏਸ਼ਨ ਆਉਣੀ ਵੀ ਨਹੀਂ ਵੈਸੇ।
ਠੀਕ।
ਹਾਂਜੀ।
ਮੇਰਾ ਨਾਮ ਜਗਸੀ।